ਭਗਤ ਕਬੀਰ ਕਹਿੰਦੇ ਨੇ, ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਚਤਰਾਈ ਨਾ ਚਤਰਭੁਜ ਪਾਈਏ, ਰੇ ਜਨ ਮਨ ਮਾਧੋ ਸਿਉ ਲਾਈਏ। ਚਤਰਾਈਆਂ ਨਾਲ ਪਰਮਾਤਮਾ ਨਹੀਂ ਮਿਲਦਾ, ਭੋਲੇ ਭਾਅ ਨਾਲ ਮਿਲਦਾ, ਚਲਾਕੀਆਂ ਨਾਲ ਨਹੀਂ ਮਿਲਦਾ। ਤੇ ਤੁਸੀਂ ਕਿਸ ਨੂੰ ਆਖੋਗੇ ਚਲਾਕ? ਜੋ ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ, ਉਹਨੂੰ ਕਹਿੰਦੇ ਨੇ ਚਲਾਕ। ਭੋਲਾ ਕਿਸ ਨੂੰ ਕਹੋਗੇ? ਅੰਦਰੋਂ ਬਾਹਰੋਂ ਇੱਕ ਹੈ, ਅੰਦਰੋਂ ਬਾਹਰੋਂ ਇੱਕ ਹੈ। ਚਲਾਕ ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ। ਬਾਬਾ ਫਰੀਦ। ਜ਼ਬਾਨ ਤੇ ਕੁਛ ਹੋਰ ਹੈ, ਦਿਲ ਦੇ ਵਿੱਚ ਕੁਛ ਹੋਰ, ਚਲਾਕ ਹੈ। ਦੂਸਰਾ ਨੁਕਤਾ ਸੁਣਨਾ, ਚਲਾਕ ਬੰਦਾ ਠੱਗ ਤੇ ਸਕਦਾ ਹੈ, ਠਗਾ ਨਹੀਂ ਸਕਦਾ, ਕਿਉਂਕਿ ਚਲਾਕ ਹੈ, ਕਿਸੇ ਤੇ ਭਰੋਸਾ ਤੇ ਕਰਦਾ ਹੀ ਨਹੀਂ, ਠਗਾਏਗਾ ਕਿਸ ਤਰ੍ਹਾਂ? ਚਲਾਕ ਮਨੁੱਖ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਭੋਲੇ ਅਕਸਰ ਠਗਾ ਜਾਂਦੇ ਨੇ, ਇਸ ਵਾਸਤੇ ਪੰਜਾਬ ਵਿੱਚ ਮੂੜ੍ਹ ਕਹਿ ਦਿੰਦੇ ਨਹੀਂ, ਕਿਉਂਕਿ ਭੋਲਾ ਮਨੁੱਖ ਭਰੋਸਾ ਕਰਦਾ ਹੈ, ਭਰੋਸਾ ਕਰਦਾ। ਸ਼ੇਖ ਸਾਦੀ ਨੇ ਇੱਕ ਲੰਬੀ ਚੌੜੀ ਕਹਾਣੀ ਲਿਖੀ ਹੈ ਵੀ ਇੱਕ ਫਰਿਆਦੀ ਨੇ ਮੁਨਸਫ ਦੀ ਕਚਹਿਰੀ 'ਚ ਫਰਿਆਦ ਕੀਤੀ ਵੀ ਫਲਾਣੇ ਮਨੁੱਖ ਤੇ ਮੈਂ ਭਰੋਸਾ ਕੀਤਾ, ਉਹਨੇ ਮੈਨੂੰ ਠੱਗ ਲਿਆ। ਇਕਾਗਰਤਾ ਬਖਸ਼ਣੀ, ਉਹਨੇ ਮੈਨੂੰ ਠੱਗ ਲਿਆ। ਮੁਨਸਫ ਨੇ ਉਸ ਨੂੰ ਤਲਬ ਕੀਤਾ ਹੈ, ਬੁਲਾਇਆ ਵੀ ਜਦ ਇਸ ਬੰਦੇ ਨੇ ਤੇਰੇ ਤੇ ਭਰੋਸਾ ਕੀਤਾ ਹੈ ਤੇ ਤੂੰ ਫਿਰ ਇਸ ਨੂੰ ਠੱਗ ਲਿਆ। ਉਹ ਠੱਗ ਕਹਿੰਦਾ, ਮੁਨਸਫ ਤੈਨੂੰ ਵੀ ਇਤਨੀ ਸਮਝ ਨਹੀਂ, ਜੇ ਮੈਨੂੰ ਮੇਰੇ ਤੇ ਭਰੋਸਾ ਨਾ ਕਰਦਾ ਤੇ ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ। ਉਮੀਦ ਹੈ ਗੱਲ ਪਕੜਦੇ ਚਾਹੀਏ। ਜੇ ਮੇਰੇ ਤੇ ਯਕੀਨ ਨਾ ਕਰਦਾ, ਮੇਰੇ ਤੇ ਭਰੋਸਾ ਨਾ ਕਰਦਾ, ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ। ਭਰੋਸਾ ਕਰਕੇ ਮਨੁੱਖ ਠਗਾਂਦਾ ਹੈ। ਭਰੋਸਾ ਜੋ ਕਰਦਾ ਹੈ, ਕਰਦਾ ਹੀ ਹੈ। ਰੱਬੀ ਗੁਣਾਂ ਦੇ ਚ ਇੱਕ ਗੁਣ ਹੈ। ਅੱਜ ਬੰਦਿਆਂ ਤੇ ਭਰੋਸਾ ਨਹੀਂ, ਕੱਲ ਪਰਮਾਤਮਾ ਤੇ ਵੀ ਭਰੋਸਾ। ਅੱਜ ਪਰਿਵਾਰ ਤੇ ਭਰੋਸਾ ਨਹੀਂ, ਕੱਲ ਨਿਰੰਕਾਰ ਤੇ ਵੀ ਭਰੋਸਾ। ਅੱਜ ਭਰਾ ਤੇ ਭਰੋਸਾ ਨਹੀਂ, ਕੱਲ ਗੁਰੂ ਤੇ ਵੀ ਭਰੋਸਾ ਨਹੀਂ। ਭਰੋਸਾ ਇੱਕ ਬਹੁਤ ਵੱਡਾ ਗੁਣ ਹੈ। ਮੈਂ ਫਿਰ ਦੁਹਰਾਵਾਂ, ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਹਜ਼ਾਰ ਦਫਾ ਠਗਾ ਜਾਣਾ ਬਿਹਤਰ ਹੈ ਬਨਿਸਬਤ ਇੱਕ ਦਫਾ ਕਿਸੇ ਨੂੰ ਠੱਗਣ। ਹਜ਼ਾਰ ਦਫਾ ਠਗਾ ਕੇ ਇਤਨਾ ਮਨੁੱਖ ਦਾ ਨੁਕਸਾਨ ਨਹੀਂ ਆਉਂਦਾ ਅਧਿਆਤਮਕ, ਜਿਹੜਾ ਇੱਕ ਦਫਾ ਠੱਗ ਕੇ ਹੋ ਜਾਂਦਾ ਹੈ। ਮਨੁੱਖ ਪਛੜ ਜਾਂਦਾ। ਚਤਰਾਈ ਨਾ ਚਤਰਭੁਜ ਪਾਈਏ। ਚਲਾਕ, ਚਲਾਕ ਕਿਸ ਨੂੰ ਆਖੋਗੇ? ਬਾਹਰੋਂ ਕੁਝ ਹੋਰ ਦਿਖਾਈ ਦੇ ਰਿਹਾ ਹੈ, ਅੰਦਰੋਂ ਕੁਝ ਹੋਰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਮੈਂ ਤੈਨੂੰ ਮਨੁੱਖ ਨਹੀਂ ਮੰਨਦਾ, ਇਨਸਾਨ ਨਹੀਂ ਮੰਨਦਾ। ਕਿਉਂ? ਹਮੂ ਮਰਦ ਬਾਇਤ ਸ਼ਬਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਤੇਰੀ ਜ਼ਬਾਨ ਤੇ ਕੁਝ ਹੋਰ ਹੈ, ਤੇਰੇ ਦਿਲ ਦੇ ਵਿੱਚ ਕੁਝ ਹੋਰ ਹੈ। ਮੈਂ ਤੈਨੂੰ ਮਨੁੱਖ ਹੀ ਨਹੀਂ ਮੰਨਦਾ। ਤੂੰ ਕਹਿੰਦਾ ਕੁਝ ਹੋਰ ਹੈ, ਹੈ ਕੁਝ ਹੋਰ। ਤੂੰ ਕਰਦਾ ਕੁਝ ਹੋਰ ਹੈ, ਸੋਚਦਾ ਕੁਝ ਹੋਰ ਹੈ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਗਰ ਸਦ ਕੁਰਾਨ ਬਖੁਰੀ ਕਸਮ, ਤੂੰ 100 ਕਸਮਾਂ ਵੀ ਕੁਰਾਨ ਦੀਆਂ ਖਾਵੇਂ, ਕਿਉਂਕਿ ਕੁਰਾਨ ਦੀ ਕਸਮ ਚੁੱਕੀ ਸੀ ਵੀ ਬੈਠ ਕੇ ਸੁਲ੍ਹਾ ਸਫਾਈ ਕਰ ਲੈਂਦੇ ਹਾਂ। ਅਨੰਦਪੁਰ ਸਾਹਿਬ ਦੇ ਵਿੱਚ ਸਿੱਖਾਂ ਨੇ ਕਿਹਾ, ਮਹਾਰਾਜ ਫੌਜ ਦੇ ਸਿਪਾਹ ਸਲਾਰ ਨੇ ਕਸਮ ਚੁੱਕੀ ਹੈ, ਭਰੋਸਾ ਕਰ। ਲੇਕਿਨ ਵਾਕਈ ਇਸ ਭਰੋਸੇ 'ਚ ਕੀ ਹੋਇਆ? ਹਮਲਾਵਰ ਹੋ ਗਏ, ਉਹਨਾਂ ਨੇ ਹਮਲਾ ਕਰ ਦਿੱਤਾ। ਸਤਿਗੁਰ ਸਿੱਖਾਂ ਨੂੰ ਕਹਿੰਦੇ ਰਹੇ ਵੀ ਇਹ ਕਸਮ ਝੂਠੀ ਹੈ। ਜ਼ਫਰਨਾਮੇ ਦੇ ਬੋਲ ਨੇ।